ਜਿੱਥੇ ਕਿ ਅੱਜ ਲੁਧਿਆਣਾ ਪੱਛਮੀ ਵਿਧਾਨ ਸਭਾ ਜਿਮਨੀ ਚੋਣਾਂ ਲਈ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜੀਵਨ ਗੁਪਤਾ ਨੇ ਅੱਜ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੀ ਮੌਜੂਦਗੀ ਵਿੱਚ ਨਾਮਜ਼ਦਗੀ ਪੱਤਰ ਦਾਖਲ ਕੀਤਾ। ਉੱਥੇ ਇਸ ਮੌਕੇ ਰਵਨੀਤ ਸਿੰਘ ਬਿੱਟੂ ਨੇ ਆਮ ਆਦਮੀ ਪਾਰਟੀ ਨੂੰ ਨਿਸ਼ਾਨੇ ਤੇ ਲਿਆ। ਬਿੱਟੂ ਨੇ ਕਿਹਾ ਕਿ ਪੰਜਾਬ ਸਰਕਾਰ ਬਾਹਰੀ ਲੋਕਾਂ ਦੇ ਇਸ਼ਾਰਿਆਂ ਤੇ ਕੰਮ ਕਰ ਰਹੀ ਹੈ। ਇਸ ਦੌਰਾਨ ਉਹਨਾਂ ਨੇ ਕਾਂਗਰਸ ਦੀ ਧੜੇਬੰਦੀ ਉੱਪਰ ਵੀ ਬੋਲੇ, ਖਾਸ ਤੌਰ ਤੇ ਰਾਜਾ ਵੜਿੰਗ ਨੂੰ ਵੀ ਲੈ ਕੇ ਉਹਨਾਂ ਨੇ ਸਖਤ ਟਿੱਪਣੀ ਕੀਤੀ।
ਇਹ ਜਿਹੜੀ ਪਹਿਲੀ ਗੱਲ ਤਾਂ ਦੋ ਪਾਰਟੀਆਂ ਜਿਨ੍ਹਾਂ ਦੇ ਵਿਰੁੱਧ ਅਸੀਂ ਇਲੈਕਸ਼ਨ ਲੜ ਰਹੇ ਹਾਂ, ਉਹਨਾਂ ਦੇ ਵਿੱਚੋਂ ਇੱਕ ਕਾਂਗਰਸ ਪਾਰਟੀ, ਦੂਜੀ ਆਮ ਆਦਮੀ ਪਾਰਟੀ। ਹੁਣ ਮੈਨੂੰ ਪੰਜਾਬ ਦੇ ਲੋਕ, ਇਹ ਇਲੈਕਸ਼ਨ ਜਿਹੜੀ ਆ, ਇਹ ਆਮ ਆਦਮੀ ਪਾਰਟੀ ਪੰਜਾਬ ਦੇ ਲਈ ਥੋੜੀ ਲੜ ਰਹੀ ਆ। ਇਹ ਇਲੈਕਸ਼ਨ ਸਿਰਫ ਸਿਰਫ ਤੇ ਸਿਰਫ ਇਹ ਰਾਜ ਸਭਾ ਦੀ ਸੀਟ ਆ ਜਿਹੜੀ, ਉਹ ਅਰੋੜਾ ਸਾਹਿਬ ਤੋਂ ਖੋਹਣ ਦੀ ਗੱਲ ਆ। ਉਹ ਸੀਟ ਤੁਸੀਂ ਆਪ ਅੰਦਾਜ਼ਾ ਲਾਓ ਵੀ ਇੱਕ ਪੰਜਾਬ ਦੇ ਬੰਦੇ ਨੂੰ ਰਾਜ ਸਭਾ ਦੀ ਸੀਟ ਮਿਲੀ ਆ। ਰਾਜ ਸਭਾ ਦੀ ਸੀਟ ਕਿੱਡੀ ਇੰਪੋਰਟੈਂਟ ਆ, ਕਿੰਨੇ ਬੰਦੇ ਹੁੰਦੇ ਆ ਸਾਰੇ ਦੇਸ਼ 'ਚ। ਇਸ ਕਰਕੇ ਉਹ ਸੀਟ ਖੋਹ ਕੇ ਦਿੱਲੀ ਵਾਲਿਆਂ ਨੇ ਲੈ ਜਾਣੀ ਆ, ਆਮ ਆਦਮੀ ਵਾਲਿਆਂ ਨੇ ਲੈ ਜਾਣੀ ਆ ਆਮ ਆਦਮੀ ਦੀ ਸੀਟ। ਜੇ ਦਿੱਲੀ ਵਾਲਿਆਂ ਨੂੰ ਤੁਸੀਂ ਇਹ ਤੋਹਫਾ ਦੇਣਾ ਤਾਂ ਇਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ, ਪਰ ਇਹ ਸਮਝ ਲਿਓ ਵੀ ਇਹ ਦਿੱਲੀ ਵਾਲੇ ਇਹ ਸੀਟ ਲੋਕ ਸਭਾ ਦੀ ਨਹੀਂ, ਇਹ ਐਮਐਲਏ ਦੀ ਨਹੀਂ, ਸੌਖੀ ਸੀਟ ਆ ਜਿਹੜੀ ਬਹੁਤ ਮਿਲੀ ਹੋਈ, ਇੱਕ ਰਾਜ ਸਭਾ ਦੀ ਸੀਟ ਜਿਹੜੀ ਕਿ ਬੜੇ ਭਾਰੀ ਰਕਮ ਨਾਲ ਖਰੀਦੀ ਹੋਈ ਸੀਟ ਸੀ। ਚਲੋ ਫਿਰ ਵੀ ਪੰਜਾਬ ਦੀ ਸੀ, ਪਰ ਉਹ ਸੀਟ ਦਿੱਲੀ ਵਾਲਿਆਂ ਦੇ ਖਾਤੇ 'ਚ ਜਾਊਗੀ। ਐਮਐਲਏ ਜਿੱਤੇ ਹਾਰੇ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ, ਉਹ ਸਿਰਫ ਤੇ ਸਿਰਫ ਉਰੇ ਲੁੱਟ ਮਾਰ ਕਰਨ ਆਏ ਆ। ਇਹ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਨਾ, ਕੀ ਕਹਿੰਦਾ ਹੁੰਦਾ ਸੀ? ਇਹ ਗਾਣਾ ਕਿਹੜਾ ਚੱਲਦਾ ਹੁੰਦਾ ਸੀ, ਦਬਦਾ ਕਿੱਥੇ ਆ। ਹੁਣ ਭਗਵੰਤ ਮਾਨ ਮੰਜੇ ਤੇ ਵੀ ਨਹੀਂ, ਮੰਜੇ ਤੋਂ ਵੀ ਥੱਲੇ ਸਿੱਟਿਆ ਹੋਇਆ, ਲੰਬਾ ਪਾਇਆ ਹੋਇਆ ਦਿੱਲੀ ਵਾਲਿਆਂ ਨੇ, ਜਿਹੜਾ ਕਹਿੰਦਾ ਸੀ ਮੈਂ ਦਬਦਾ ਨਹੀਂ। ਇਸ ਵੇਲੇ ਚੀਂ ਦੀ ਆਵਾਜ਼ ਵੀ, ਜਿਹੜੀ ਚੂੰ ਚੂੰ ਦੀ ਆਵਾਜ਼ ਆਉਂਦੀ ਹੁੰਦੀ ਆ ਨਾ, ਜਾਂ ਮੰਜੇ ਦੀ ਜਾਂ ਸੋਫੇ ਦੀ, ਇਹਦੀ ਉਹ ਆਵਾਜ਼ ਵੀ ਨਹੀਂ ਆ ਰਹੀ। ਇਹਦੀ ਉਹ ਗਾਟੀ ਦੱਬੀ ਆ ਉਹਨਾਂ ਨੇ ਬਈ ਉਹ ਆਵਾਜ਼ ਵੀ ਬੰਦ ਆ। ਤੇ ਦੂਜੀ ਗੱਲ ਭਗਵੰਤ ਮਾਨ, ਜੇ ਤੇਰੇ ਦਿੱਲੀ ਵਾਲਿਆਂ ਨੇ ਤੇ ਤੂੰ ਲੁਧਿਆਣੇ ਦਾ ਕਿੱਲਾ ਤਾਂ ਬਹੁਤ, 1 ਇੰਚ ਜ਼ਮੀਨ ਲੈ ਕੇ ਦਿਖਾ ਤੂੰ, ਤੇਰੇ ਬੰਦੇ ਉਰੇ ਵੜ ਕੇ ਦਿਖਾਉਣ ਵੀ ਕਿਸ ਤਰੀਕੇ ਨਾਲ ਉਹ ਜ਼ਮੀਨ ਲੈਂਦੇ ਆ। ਦੂਜੀ ਗੱਲ, ਜਿੱਦਣ ਤੇਰਾ ਕੇਜਰੀਵਾਲ ਉਰੇ ਆਊਗਾ, ਠੋਕ ਕੇ ਵਿਰੋਧ ਕਰਾਂਗੇ। ਇਹ ਮੈਂ ਕਹਿ ਚੁੱਕਿਆ ਏ। ਮੈਂ ਜਦੋਂ ਕਹਿਣਾ ਰੱਬ ਦੀ ਮਿਹਰ ਨਾਲ ਪਿੱਛੇ ਨਹੀਂ ਹਟਦਾ। ਮੈਂ ਤੇਰੇ ਘਰੇ ਵੀ ਆਇਆ ਸੀ, ਤੂੰ ਲੁੱਕ ਗਿਆ। ਹੁਣ ਆ ਜਿਹੜੀਆਂ ਚੇਅਰਮੈਨੀਆਂ ਆਮ ਆਦਮੀ ਪਾਰਟੀ ਦੇ ਵਰਕਰ ਨੇ ਜਿਹੜੇ, ਉਹਨਾਂ ਨੂੰ ਨਾ ਦੇ ਕੇ, ਪੰਜਾਬੀਆਂ ਨੂੰ ਨਾ ਦੇ ਕੇ, ਆ ਦੋ ਚੇਅਰਮੈਨੀਆਂ ਸਭ ਤੋਂ ਵੱਡੀ ਪੋਲਿਊਸ਼ਨ ਦੀ ਆ, ਆਪਣੇ ਬੁੱਢਾ ਨਾਲਾ ਜਾਂਦਾ ਏ, ਹਰ ਫੈਕਟਰੀ ਦਾ ਕਿਹਦਾ ਗਲਾ ਦੱਬਣਾ, ਕਿਹਦੀ ਸੰਘੀ ਘੁੱਟਣੀ ਆ, ਉਹ ਪੋਲਿਊਸ਼ਨ ਬੋਰਡ ਕੋਲ ਆ। ਉਹ ਇੱਕ ਦਿੱਲੀ ਦੀ ਆਪਣੀ ਲੇਡੀ ਨੂੰ ਜਿਹੜੀ ਇਹਨਾਂ ਦੀ ਕੋਈ ਸਪੋਕਸਪਰਸਨ ਸੀ ਉਹਨੂੰ ਦੇਤੀ। ਦੂਜੀ ਜਿਹੜੀ ਸਭ ਤੋਂ ਵੱਡੀ ਇੰਡਸਟਰੀ ਜਿਨ੍ਹਾਂ ਨੇ ਕਾਰਖਾਨੇ ਫੈਕਟਰੀਆਂ ਦੀ ਸੰਘੀ ਦੱਬਣੀ ਆ, ਉਹ ਇੱਕ ਆਪਣੇ ਹੋਰ ਬੰਦੇ ਨੂੰ ਦੇਤੀ। ਇਸ ਕਰਕੇ ਜਦੋਂ ਵੀ ਭਗਵੰਤ ਮਾਨ ਲੁਧਿਆਣੇ ਆਏਗਾ, ਉਸ ਗੱਲ ਦਾ ਜਵਾਬ, ਇਹ ਗੱਲ ਕਹਿੰਦਾ ਲੈ ਪੰਜਾਬੀ ਕਹਿੰਦਾ ਬਾਹਰ ਵੀ ਬਣੇ ਹੋਏ ਨੇ, ਦੇਸ਼ ਦੁਨੀਆ 'ਚ ਹੋਰ ਵੀ ਪੰਜਾਬੀ ਬਣੇ ਨੇ, ਉਹ ਇਲੈਕਟਡ ਨੇ, ਉਹ ਲੋਕ ਉਹਨਾਂ ਨੂੰ ਕਿਸੇ ਨੂੰ ਰਾਜ ਸਭਾ 'ਚ ਭੇਜਿਆ ਹੋਇਆ ਚੁਣ ਕੇ, ਕਿਸੇ ਨੂੰ ਲੋਕ ਸਭਾ 'ਚ ਭੇਜਿਆ ਹੋਇਆ, ਕਿਸੇ ਨੂੰ MLA ਬਣਾਇਆ ਹੋਇਆ, ਕਿਸੇ ਨੂੰ MLC ਬਣਾਇਆ ਹੋਇਆ, ਕਿਸੇ ਨੂੰ ਕੁਝ ਹੋਰ ਬਣਾਇਆ ਹੋਇਆ। ਤੇਰੇ ਵਾਂਗੂ ਨਹੀਂ, ਉਹ ਉੱਥੇ ਦੇ ਜਿਹੜੇ ਜਿਹੜੀ ਜਗ੍ਹਾ ਅਮਰੀਕਾ, ਕੈਨੇਡਾ, ਯੂਰਪ ਜਾਂ ਜਿੱਥੇ ਵੀ ਜੇ ਸਰਦਾਰ ਜਾਂ ਪੰਜਾਬੀ ਕੋਈ ਬਣਿਆ, ਉਹ ਉੱਥੇ ਦਾ ਵੋਟਰ ਆ।
ਅੱਛਾ, ਭਾਜਪਾ ਕਾਨੂੰਨ ਵਿਵਸਥਾ ਨੂੰ ਕਿਵੇਂ ਦੇਖਦੀ ਹੈ?
ਇਹ ਕਿੱਥੇ ਦੇ ਵੋਟਰ ਨੇ ਦੱਸੇਂਗਾ ਜਰਾ?
ਫਿਲੌਰ ਦੇ ਵਿੱਚ ਅੱਜ ਅੰਬੇਡਕਰ ਦੀ ਮੂਰਤੀ ਤੇ ਕਾਲਖ ਪੋਤੀ ਗਈ ਹੈ, ਇਸ ਤਰ੍ਹਾਂ ਦੀਆਂ ਖਬਰਾਂ ਬੜੀਆਂ ਆ ਰਹੀਆਂ ਪੰਜਾਬ ਭਰ ਤੋਂ।
ਦੇਖੋ, ਮੈਂ ਤਾਂ ਤੁਹਾਨੂੰ ਕਹੀ ਜਾਂਦਾ ਬਈ ਉਰੇ ਕਾਨੂੰਨ ਵਿਵਸਥਾ ਦੀ ਤਾਂ ਜ਼ਰੂਰ ਜੋ ਹਾਲ ਟੀਚਰ ਦਾ ਕੀਤਾ, ਕਰੰਟ ਲਾ ਲਾ, ਉਹ ਤੁਸੀਂ ਦੇਖਿਆ। ਅੰਬੇਦਕਰ ਸਾਹਿਬ ਦੇ ਨਾਲ ਬਾਰ-ਬਾਰ ਫੋਟੋ ਲਾਈ ਹੋਈ ਹੈ ਅੰਦਰ, ਪਰ ਬਾਰ-ਬਾਰ ਅੰਬੇਦਕਰ ਸਾਹਿਬ, ਮੈਂ ਕੁਛ ਚਿਰ ਪਹਿਲਾਂ ਇੰਗਲੈਂਡ ਗਿਆ, ਸਭ ਤੋਂ ਵੱਡਾ ਜਿਹੜਾ ਉਹਨਾਂ ਦੀ ਯੂਨੀਵਰਸਿਟੀਜ਼ ਨੇ, ਉਹਨਾਂ ਦੇ ਕਾਲਜ ਨੇ, ਉੱਥੇ ਅੰਬੇਦਕਰ ਸਾਹਿਬ ਦੀ ਤਸਵੀਰ ਉਹਨਾਂ ਨੇ ਫੁੱਲ ਮਾਲਾਂ ਪਵਾ ਕੇ, ਤੇ ਜਿਹੜੀ ਕੱਲ ਵੀ ਤੁਸੀਂ ਫੋਟੋ ਦੇਖੋ ਜਿਹੜੇ ਡੈਲੀਗੇਸ਼ਨ ਗਿਆ ਜੀ ਚ ਅਮਰ ਸਿੰਘ ਜੀ ਵੀ ਗਏ ਹੋਏ ਇੰਗਲੈਂਡ 'ਚ, ਜਿੱਥੇ ਸਾਡੀ ਐਮਬੈਸੀ ਆ ਇੰਗਲੈਂਡ ਦੇ ਵਿੱਚ, ਲੰਡਨ ਦੇ ਵਿੱਚ, ਉੱਥੇ ਵੀ ਅੰਬੇਦਕਰ ਸਾਹਿਬ ਦੀ ਫੋਟੋ ਨੂੰ ਪਹਿਲਾਂ ਫੁੱਲ ਮਾਲਾਂ ਪਾਈਆਂ ਜਾਂਦੀਆਂ, ਤੇ ਇਹ ਉਹਨਾਂ ਦੀ ਮੂਰਤੀ ਨਾਲ ਉਰੇ ਥਾਂ ਥਾਂ ਉਹਨਾਂ ਨਾਲ ਇਹ ਘਿਣਾਉਣੀ ਹਰਕਤ ਕਰਵਾ ਰਹੇ ਆ। ਇਹਦਾ ਮਤਲਬ ਕਿਤੇ ਨਾ ਕਿਤੇ ਇਹ ਉਰੇ ਅਨਰੈਸਟ ਕਰਾਉਣਾ ਚਾਹੁੰਦੇ ਆ, ਕਿਉਂਕਿ ਦਿੱਲੀ ਵਾਲਿਆਂ ਦਾ ਕਬਜ਼ਾ, ਪੰਜਾਬ ਦਾ ਉਹਨਾਂ ਨੂੰ ਕੀ, ਪੰਜਾਬ 'ਚ ਅੱਗ ਲੱਗੇ, ਪੰਜਾਬ ਕੁਛ ਹੋਏ। ਦੂਜੀ ਗੱਲ ਮੈਂ ਕਾਂਗਰਸ ਬਾਰੇ ਕਹਿਣਾ ਚਾਹੁੰਦਾ, ਜਿਨ੍ਹਾਂ 'ਚੋਂ ਅਸੀਂ ਆਏ ਆ ਕਾਂਗਰਸ ਨੂੰ ਛੱਡ ਕੇ, ਉਹਨਾਂ ਬਾਰੇ ਆਹੀ ਰਾਜ ਰੌਲਾ ਸੀ ਜਿਹਨੂੰ ਕਾਂਗਰਸ ਕਰਕੇ ਛੱਡੀ ਸੀ, ਅੱਜ ਉਹੀ ਰਾਜ ਰੌਲਾ। ਇੱਕ ਗੱਲ ਮੈਂ ਕਲੀਅਰ ਕਰਨਾ ਚਾਹੁੰਦਾ, ਮੇਰਾ ਕੜਵਲ ਸਾਹਿਬ ਨਾਲ ਕੋਈ, ਮੈਂ ਇਹ ਨਹੀਂ ਵੀ ਮੇਰਾ ਕੋਈ ਸੰਬੰਧ ਆ, ਪਰ ਉਹ ਗਲਤ ਗੱਲ ਕਰ ਰਹੇ ਆ। ਆਸ਼ੂ ਜੀ ਨਾਲ ਮੇਰਾ ਕੋਈ ਸੰਬੰਧ ਆ, ਬਿਲਕੁਲ ਨਹੀਂ। ਆਸ਼ੂ ਜੀ ਨੂੰ ਇੱਕ ਉਹਨਾਂ ਦੇ ਬੈਂਸ ਸਾਹਿਬ ਇਹ ਗੱਲ ਕਹਿ ਰਹੇ ਆ, ਉਹ ਇਹ ਚ ਕਹਿ ਰਹੇ ਆ ਵੀ ਉਹਨਾਂ ਨੇ ਕੜਵਲ ਸਾਹਿਬ ਨੂੰ ਭੇਜਿਆ ਮਦਦ। ਕੜਵਲ ਸਾਹਿਬ ਜਲੰਧਰ ਦੀ ਇਲੈਕਸ਼ਨ 'ਚ ਮੇਰੇ ਤੋਂ 6 ਮਹੀਨੇ ਪਹਿਲਾਂ ਇਲੈਕਸ਼ਨ ਜਿਹੜੀ ਲੋਕ ਸਭਾ ਦੀ ਸੀ ਮੈਂ ਲੜੀ ਆ, ਉਦੋਂ 7 ਤੋਂ 6 ਮਹੀਨੇ ਪਹਿਲਾਂ ਉਹ ਕਾਂਗਰਸ ਪਾਰਟੀ ਛੱਡ ਕੇ ਬੀਜੇਪੀ ਚਲੇ ਗਏ ਸੀ, ਮੇਰੇ ਤੋਂ ਵੀ ਪਹਿਲਾਂ। ਦੂਜੀ ਗੱਲ ਭਾਈ ਸਾਹਿਬ, ਕਾਂਗਰਸ ਤਾਂ ਇਹ ਹੁੰਦਾ ਆਇਆ, ਜਦੋਂ ਹਲਕਾ ਇੰਚਾਰਜ ਕੌਣ ਸੀ ਉੱਥੇ? ਕੜਵਲ ਸੀ। ਦੂਜੇ ਪਾਸੇ ਕੌਣ ਸੀ ਪਹਿਲਾਂ, ਕੌਣ ਆ ਮੈਨੂੰ ਦੱਸੋ? ਆਤਮਨਗਰ ਦਾ ਹਲਕਾ ਇੰਚਾਰਜ ਛੱਡੋ, ਸਾਊਥ ਦਾ ਕੌਣ ਆ? ਈਸ਼ਵਰਜੋਤ ਚੀਮਾ। ਤੇ ਜਦੋਂ ਉਹ ਸੀ ਉਹਨਾਂ ਨੂੰ ਪੁੱਛਿਆ ਗਿਆ ਜਦੋਂ ਬੈਂਸ ਭਰਾ ਜੁਆਇਨ ਕਰਾਏ ਸੀ, ਸਤਿਕਾਰਯੋਗ, ਮੇਰੀ ਕੋਈ ਨਿੱਜੀ ਗੱਲ ਨਹੀਂ, ਮੈਂ ਕਾਂਗਰਸ ਦੀ ਗੱਲ ਕਰ ਰਿਹਾ, ਵੀ ਜਦੋਂ ਪਾਰਟੀ ਨੇ ਜੁਆਇਨ ਕਰਾਏ ਸੀ ਬੈਂਸ ਭਰਾ, ਉਦੋਂ ਈਸ਼ਵਰ ਜੋ ਚੀਮਾ ਹਲਕਾ ਇੰਚਾਰਜ ਸੀ, ਇਲੈਕਸ਼ਨ ਉਹ ਲੜਿਆ ਸੀ, ਫਿਰ ਉਹ ਕਿਵੇਂ ਜੁਆਇਨਿੰਗ ਹੋ ਗਈ ਸੀ, ਇੰਚਾਰਜ ਲੱਗ ਗਏ ਸੀ। ਤੇ ਹੁਣ ਭਾਈ ਕਾਂਗਰਸ ਪਾਰਟੀ ਆਪਣੀ ਉਹੀ ਰਵਾਇਤੀ ਰਵਾਇਤ ਦੇ ਮੁਤਾਬਕ ਉਹਨਾਂ ਨੇ ਜੁਆਇਨ ਕਰਵਾ ਕੇ ਜਿਹੜਾ ਇਹ ਕੜਵਲ ਸਾਹਿਬ ਨੂੰ ਉਹਨਾਂ ਨੂੰ ਦੁਬਾਰਾ ਹਲਕਾ ਇੰਚਾਰਜ ਲਾਤਾ। ਦੂਜੀ ਗੱਲ ਜੋ ਬੇਬਸੀ ਮੈਂ ਕਾਂਗਰਸ 'ਚ ਦੇਖੀ ਆ, ਦੇਖੋ ਰਾਜਾ ਵੜਿੰਗ ਸਾਹਿਬ ਮੇਰੇ ਤੋਂ ਉਰੇ ਇਲੈਕਸ਼ਨ ਜਿੱਤ ਕੇ ਗਏ ਨੇ, ਪਰ ਮੇਰੇ ਵੇਲੇ ਤੁਸੀਂ ਉਰੇ ਸਾਰੇ ਸੀ, ਕਦੇ ਕਿਸੇ ਕਾਂਗਰਸੀ ਲੀਡਰ, ਕਿਸੇ ਕਾਂਗਰਸੀ ਐਮਐਲਏ, ਕਿਸੇ ਮੰਤਰੀ, ਮੇਰੇ ਵੇਲੇ ਸਰਕਾਰ ਸੀ, ਤੁਹਾਨੂੰ ਪਤਾ ਉਸ ਵੇਲੇ ਕਿੰਨੀ ਤਾਕਤ ਹੁੰਦੀ ਹੈ ਐਮਐਲਏ ਮੰਤਰੀਆਂ ਕੋਲ, ਕਿਸੇ ਨੇ ਮੇਰੇ ਖਿਲਾਫ ਜਾਂ ਮੈਂ ਉਹਨਾਂ ਦੇ ਖਿਲਾਫ ਤੁਸੀਂ ਕਦੇ ਇੱਕ ਆਵਾਜ਼ ਸੁਣੀ ਸੀ ਕਾਂਗਰਸ? ਇੱਕ ਰਹਿੰਦੇ ਅਸੀਂ ਐਂ ਪ੍ਰੋਜੈਕਟ ਲੈ ਕੇ ਆਉਂਦੇ ਸੀ। ਤੇ ਅੱਜ ਕਾਂਗਰਸ ਲੁਧਿਆਣੇ ਦੀ ਵੜਿੰਗ ਸਾਹਿਬ ਦੀ ਰਹਿਨਮਾਈ ਥੱਲੇ ਖੇਰੂ ਖੇਰੂ ਹੋਈ ਪਈ ਆ, ਖੇਰੂ ਖੇਰੂ ਹੋਈ ਪਈ ਆ। ਇੱਕ ਪ੍ਰਧਾਨ ਹੋਵੇ ਆ, ਸਾਡੇ ਪ੍ਰਧਾਨ ਜਾਖੜ ਸਾਹਿਬ, ਅਸੀਂ ਇੱਕ ਇੱਕ ਐ ਕਤਾਰ 'ਚ ਖੜੇ ਆ ਬੀਜੇਪੀ ਦੇ ਕੈਂਡੀਡੇਟ ਖਾਤਰ। ਰੁਪਾਨੀ ਸਾਹਿਬ, ਮੈਂ ਕੇਂਦਰ ਤੋਂ ਮੰਤਰੀ ਆਇਆ, ਚਾਹੇ ਜਾਖੜ ਸਾਹਿਬ, ਚਾਹੇ ਸਾਡੇ ਪੁਰਾਣੇ ਪ੍ਰਧਾਨ ਬੀਜੇਪੀ ਦੇ ਰਹੇ ਆ, ਚਾਹੇ ਅਸੀਂ ਨਵੀਂ, ਸਭ ਐ ਖੜੇ ਆ ਚਟਾਨ ਵਾਂਗੂ ਜੀਵਤ ਗੁਪਤਾ ਜੀ ਦੇ ਨਾਲ। ਦੂਜੇ ਪਾਸੇ ਕੀ ਕੋਲ ਰਹੀ ਆ, ਇਹ ਕਾਹਦਾ ਪ੍ਰਧਾਨ ਹੈ? ਐਦੋਂ ਤਾਂ ਰਾਜਾ ਵੜਿੰਗ ਸਾਹਿਬ ਨੂੰ ਬੁਰਾ ਨਹੀਂ ਮੰਨਣਾ ਚਾਹੀਦਾ ਜਦੋਂ ਉਹਨਾਂ ਦੀ ਚਾਹੇ ਕੋਈ ਹੋਵੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਮੀਡੀਆ ਦੇ ਵਿੱਚ ਜਾ ਕੇ ਉਹਨਾਂ ਦਾ ਮਜ਼ਾਕ ਉਡਾਉਂਦੇ ਆ। ਜਿਹੜੇ ਸਤਿਕਾਰਯੋਗ ਬਾਜਵਾ ਸਾਹਿਬ ਨੇ, ਉਹ ਕਿੱਥੇ ਇੱਥੇ ਲੋਕ ਟਾਈਮ ਮੰਗ ਉਡੀਕ ਰਹੇ ਆ, ਕਿੱਥੇ ਉਹਨਾਂ ਨੇ ਟਾਈਮ ਦਿੱਤਾ ਵੀ ਨਿਊਯਾਰਕ ਦੇ ਵਿੱਚ ਉਹਨਾਂ ਦੀ ਆਪਦੇ ਫੇਸਬੁੱਕ ਤੇ ਦੇਖ ਲਓ, ਉਹਨਾਂ ਨੇ ਟਾਈਮ ਦਿੱਤਾ ਵੀ ਮੈਨੂੰ ਕੋਈ ਵੀ ਮੇਰੇ ਹਲਕੇ ਦਾ ਪੰਜਾਬ ਦੇ ਲੋਕ ਵੋਟਾਂ ਇੱਥੇ ਨੇ, ਉਹ ਨਿਊਯਾਰਕ 'ਚ ਮਿਲ ਰਹੇ ਨੇ। ਦੂਜੀ ਗੱਲ ਸੁਣ ਲਓ, ਇਸ ਵੇਲੇ ਜੋ ਕਾਂਗਰਸ ਦਾ ਹਾਲ ਆ, ਆਸ਼ੂ ਜੀ ਸਾਡੇ ਲੁਧਿਆਣੇ ਦੇ ਨੇ, ਕਾਂਗਰਸ ਪਾਰਟੀ ਦੇ ਕੈਂਡੀਡੇਟ ਨੇ, ਉਹ ਆਪਣੇ ਪ੍ਰਧਾਨ ਨੂੰ, ਆਪਣੇ ਕਿਸੇ ਨੂੰ ਉਹ ਕਹਿ ਰਿਹਾ ਵੀ ਭਾਈ ਤੁਹਾਡੀ ਲੋੜ ਨਹੀਂ, ਤੁਸੀਂ ਆ ਕੇ ਜੇ ਉਰੇ ਆਏ ਮੇਰੀ ਇਲੈਕਸ਼ਨ ਆ ਜਿਹੜੀ ਉਹ ਖਰਾਬ ਕਰੋਗੇ। ਇਸ ਇੰਨਾ ਖਤਰਾ ਜਿਸ ਪ੍ਰਧਾਨ ਤੋਂ ਖਤਰਾ ਹੋਵੇ ਵੀ ਉਹ ਸਾਬੋਟੇਜ ਕਰੂਗਾ ਮੇਰੀ ਇਲੈਕਸ਼ਨ ਉਰੇ ਬਹਿ ਕੇ, ਵੀ ਤੁਹਾਡੀ ਲੋੜ ਨਹੀਂ, ਉਹ ਪਾਰਟੀ ਦਾ ਤੁਸੀਂ ਹਾਲ ਦੇਖੋ, ਉਸ ਪਾਰਟੀ ਨੂੰ ਤੁਸੀਂ ਕੀ ਕਹੋਗੇ, ਕੀ ਕਹੋਗੇ?
ਅੱਛਾ ਬਿੱਟੂ ਜੀ ਕਹਿੰਦੇ ਸੀ ਕਿ ਜਿਹੜੇ ਲੀਡਰ ਛੱਡ ਕੇ ਚਲੇ ਗਏ ਆ, ਉਹਨਾਂ ਨੂੰ ਪਾਰਟੀ ਵਿੱਚ ਵਾਪਸ ਹੀ ਲਵਾਂਗੇ।
ਕੋਈ ਹਾਲ ਹੈ? ਮੈਂ ਆਹੀ ਗੱਲ ਰਾਜਾ ਵੜਿੰਗ ਸਾਹਿਬ ਬੜਾ ਉੱਚੀ ਉੱਚੀ, ਰਾਜਾ ਵੜਿੰਗ ਸਾਹਿਬ 2 ਦਿਨ ਪਹਿਲਾਂ ਜਾਂ ਜਿਹੜੇ ਵੀ ਇਹਨਾਂ ਦੇ ਸੰਵਿਧਾਨ ਬਚਾਓ ਰੈਲੀਆਂ ਹੋ ਰਹੀਆਂ, ਉਹ ਚ ਬੜਾ ਹੋਕਾ ਦੇ ਕੇ ਰਾਜਾ ਵੜਿੰਗ ਸਾਹਿਬ ਕਹਿ ਰਿਹਾ ਸਾਡੇ ਬੂਥਾਂ ਦੇ ਪ੍ਰਧਾਨ, ਸਾਡੇ ਬਲਾਕ ਪ੍ਰਧਾਨ, ਸਾਡੇ ਜ਼ਿਲ੍ਹਾ ਪ੍ਰਧਾਨ, ਉਹਨਾਂ ਤੋਂ ਬਗੈਰ ਕੋਈ ਪਾਰਟੀ 'ਚ ਐਂਟਰ ਨਹੀਂ ਕਰੂਗਾ ਕਾਂਗਰਸ 'ਚ।
ਆ ਰਾਤ ਨੂੰ ਹੀ ਕੁੰਡਾ ਕਰਤਾ, ਜੁਆਇਨ ਕਰਾ ਕੇ ਅਗਲਿਆਂ ਨੇ ਕਹਿੰਦੇ ਆਹ ਚੱਕ ਕੜਬਲ। ਦੂਜਾ ਸਾਡੇ ਨਾਲ ਯੂਥ ਉਦੋਂ ਵੇਲੇ ਹੁੰਦਾ ਸੀ, ਕਿਹੜੇ ਪ੍ਰਧਾਨ ਨੂੰ, ਕਿਹੜੇ ਮੰਡਲ ਪ੍ਰਧਾਨ ਨੂੰ, ਕਿਹੜੇ ਇਹਨਾਂ ਦੇ ਬਲਾਕ ਦੇ ਪ੍ਰਧਾਨ ਨੂੰ, ਜ਼ਿਲ੍ਹਾ ਪ੍ਰਧਾਨ ਨੂੰ, ਉਹ ਜਦੋਂ ਉਹਨਾਂ ਨੂੰ ਦੇ ਵਿਚਾਰਿਆਂ ਦੀ ਗੱਲ ਹੀ ਕੀ ਕਰਨੀ ਆ, ਜਿਹੜਾ ਸੂਬੇ ਦੇ ਪ੍ਰਧਾਨ ਨੂੰ ਨਹੀਂ ਪਤਾ, ਉਹ ਆਪ ਆ ਕੇ ਕਹਿ ਰਿਹਾ ਮੈਨੂੰ ਨਹੀਂ ਪਤਾ।
ਚਲੋ ਮੁੱਕਦੀ ਗੱਲ ਹੈ।
ਇਸ ਕਰਕੇ ਇਹ ਪਾਰਟੀਆਂ, ਇੱਕ ਮਿੰਟ, ਜਿਹੜੀ ਪਾਰਟੀਆਂ ਤੇ ਆਪਣੇ ਆਪ ਵਿਸ਼ਵਾਸ ਨਹੀਂ, ਤੇ ਵੋਟਰ ਨੂੰ ਮੈਂ ਕਹਿਣਾ ਚਾਹੁੰਦਾ ਰੱਬ ਦੇ ਵਾਸਤੇ ਇਹਨਾਂ ਨੂੰ ਵੋਟ ਪਾ ਕੇ, ਜਿਹੜੇ ਇਹ ਆਪਣੇ ਘਰ 'ਚ ਆ ਚੀਕੋ ਪਹਾੜ ਆ ਇਹਨਾਂ ਦੀ, ਜੋ ਇਹ ਹਾਲਾਤ ਨੇ, ਉਹਨਾਂ ਨੂੰ ਵੋਟ ਪਾ ਕੇ ਖੂਹ 'ਚ ਸੁੱਟਣੀ ਆ।
ਸਰ, ਕੇਂਦਰ ਤੇ ਪਾਣੀਆਂ ਦੇ ਡਾਕਾ ਮਾਰਨ ਦੀ ਗੱਲ ਹੋ ਰਹੀ ਹੈ, ਸੀਆਈਐਸਐਫ ਲਗਾਉਣ ਦੀ ਗੱਲ
ਚਲੋ ਮੁੱਕਦੀ ਗੱਲ।
ਬਿੱਟੂ ਜੀ, ਬਿੱਟੂ ਜੀ,
ਸਰਕਾਰ ਤੇ ਪਾਣੀਆਂ ਨੂੰ ਲੈ ਕੇ ਉਹ ਮੁੱਦਾ ਚੱਕਿਆ ਜਾ ਰਿਹਾ, ਉਹ ਕੀ ਹੈ?
ਉਹ ਪਾਣੀ ਵੰਡਣ ਦਾ ਕੰਮ ਨਹੀਂ ਸੀਐਸਐਫ ਨੇ ਕਰਨਾ। ਆ ਮੇਰੇ ਨਾਲ ਵੀ ਸੀਐਸਐਫ ਖੜੀ ਆ, ਇਹ ਸਿਕਿਉਰਿਟੀ ਨਾਲ ਨੇ, ਇਹ ਕਿਸੇ ਨਾਲ ਧੱਕਾ ਕਰਨ ਨੂੰ ਥੋੜੀ ਨੇ।
ਬਿੱਟੂ ਜੀ, ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਕਿਹਾ
ਇੱਕ ਮਿੰਟ, ਇੱਕ ਮੈਂ ਜਵਾਬ ਦੇ ਬੇਟਾ, ਮੈਂ ਜਦੋਂ ਮੇਰੀ ਭੈਣ ਜਵਾਬ ਉਹਦਾ ਸੀਐਸਐਫ ਆ ਜਿਹੜੀ, ਕਿਉਂਕਿ ਦੇਸ਼ ਦੀ ਜੰਗ ਦਾ ਮਾਹੌਲ, ਆਪਰੇਸ਼ਨ ਸੰਦੂਰ ਚੱਲ ਰਿਹਾ, ਹਰ ਜਗ੍ਹਾ ਸੈਂਟਰਲ ਫੋਰਸਿਸ। ਜੇ ਭਗਵੰਤ ਮਾਨ ਨੂੰ ਪੁੱਛੇ ਤੈਨੂੰ ਨੀਂਦ ਕਿਵੇਂ ਆਉਂਦੀ ਆ, ਇਹ ਸੈਂਟਰਲ ਫੋਰਸਿਸ ਤੇਰੇ ਕੋਠੀ ਦੇ ਨਾਂ ਖੜੀਆਂ ਹੁਣ ਸੀਆਰਪੀਐਫ, ਤੂੰ ਰਾਤ ਨੂੰ ਤੇ ਸੌਂਦਾ ਨਹੀਂਗਾ। ਦੂਜੀ ਗੱਲ, ਸੈਕਟਰੀਏਟ 'ਚ ਤੂੰ ਜਾਂਦਾ ਨਹੀਂਗਾ ਜੇ ਸੀਐਸਐਫ ਸੈਕਟਰੀਏਟ 'ਚ ਨਹੀਂ ਲੱਗੀ ਹੋਈ।
ਮਾਈਕ ਮੈਨੂੰ ਦੇ ਦਿਓ ਮੇਰਾ ਮਾਈਕ ਯਾਰ।
ਏਅਰਪੋਰਟਾਂ ਤੇ ਤੁਸੀਂ ਨਹੀਂ ਜਾਂਦੇ ਜੇ ਸੀਐਸਐਫ ਨਾ ਲੱਗੀ ਹੋਵੇ। ਤੇ ਜੇ ਉੱਥੇ ਡੈਮ ਤੇ ਸੀਐਸਐਫ ਲੱਗ ਗਈ ਬਚਾਓ ਕਰਨ ਲਈ, ਉਹਦੀ ਤਕਲੀਫ ਆ, ਉਹਦੀ ਚੀਕ ਵੱਜਦੀ ਆ। ਇੱਕ ਮਿੰਟ,
ਬਿੱਟੂ ਜੀ, ਅਰਵਿੰਦ ਕੇਜਰੀਵਾਲ ਵੱਲੋਂ ਕਿਹਾ ਜਾਂਦਾ ਸੀਗਾ ਕਿ ਸਰਕਾਰ, ਮੌਜੂਦਾ ਸਰਕਾਰ ਨੂੰ ਜਿਤਾਓਗੇ ਤਾਂ ਹੀ ਕੰਮ ਹੋਣਗੇ, ਜਾਂ ਕਿ ਦੂਜੇ ਉਮੀਦਵਾਰ ਨੂੰ ਜਿਤਾਓਗੇ ਤਾਂ ਕੰਮ ਨਹੀਂ ਹੋਣਗੇ।
ਪੰਜਾਬ
ਅਸੀਂ ਤਾਂ ਕਹਿੰਦੇ ਆ ਵੀ ਸੈਂਟਰ ਦੀ ਸਰਕਾਰ ਜਿਹਦੇ ਕੋਲ ਸਭ ਕੁਛ ਆ, ਜਿਹਦੇ ਕੋਲ ਪ੍ਰੋਜੈਕਟ ਨੇ, ਇੱਕ ਵੀ ਮੈਂ ਚੈਲੰਜ ਕਰਦਾ ਤੁਹਾਡੇ ਚੈਨਲਾਂ ਮੂਹਰੇ, ਮੈਂ ਚੈਲੰਜ ਕਰਦਾ, ਇੱਕ ਵੀ ਪ੍ਰੋਜੈਕਟ, ਚਾਹੇ ਉਹ ਮੇਰੇ 10 ਸਾਲ ਦੀ ਟੈਨਿਓਰ ਰਹੀ ਹੋਵੇ ਲੁਧਿਆਣੇ 'ਚ, ਸਮਾਰਟ ਸਿਟੀ ਚੱਲਿਆ, ਕੱਲੀ ਕੱਲੀ ਸੜਕ, ਕੱਲਾ ਕੱਲਾ ਬੱਲਬ ਜਿਹੜਾ ਕਹਿੰਦੇ 800 ਬੱਲਬ ਮੈਂ ਲਵਾਇਆ, ਉਹ ਟੋਟਲ ਟਾਟਾ ਦਾ ਏ। ਉਹ ਟੋਟਲ ਕਿਚੋਂ ਆ? ਸਮਾਰਟ ਸਿਟੀ ਚੋਂ 1000 ਕਰੋੜ ਮਿਲਿਆ। ਜੇ ਕੋਈ ਸਟੇਡੀਅਮ ਬਣਿਆ, ਕੋਈ ਐਲੀਵੇਟਰ ਰੋਡ ਬਣੀ, ਕੋਈ ਸੜਕ ਬਣੀ, ਕੋਈ ਹਰ ਚੀਜ਼। ਤੁਸੀਂ ਬਹੁਤ ਸਿਆਣੇ ਹੋ, ਤੁਸੀਂ ਆਪਣੇ ਆਪ ਖਾਤੇ ਕੱਢ ਲਓ, ਇਹਨਾਂ ਨੂੰ ਪੁੱਛੋ। ਏਅਰਪੋਰਟ ਬਣ ਰਿਹਾ ਤਾਂ ਸੈਂਟਰ ਦਾ, ਰੇਲਵੇ ਸਟੇਸ਼ਨ ਬਣ ਰਿਹਾ ਤਾਂ ਸੈਂਟਰ ਦਾ, ਸੜਕਾਂ ਤਾਂ ਸੈਂਟਰ ਦੀਆਂ। ਇਹਨਾਂ ਕੋਲ ਕੀ ਆ? ਛੁਣਛੁਣਾ।
ਬਿੱਟੂ ਜੀ,
ਇਸ ਕਰਕੇ ਬਣਾਉਣਾ ਸੀ ਕੇਜਰੀਵਾਲ ਨੂੰ।
ਬਿੱਟੂ ਜੀ, ਪਾਰਟੀ ਵੱਲੋਂ
ਕੇਜਰੀਵਾਲ ਨੂੰ ਪੁੱਛੇ ਜੇ ਤੇਰੇ ਪੱਲੇ ਹੋਊ ਕਾਕਾ ਕੇਜਰੀਵਾਲ ਸਾਹਿਬ ਕੁਛ, ਤੇ ਤੂੰ ਫਿਰ ਦਿੱਲੀ 'ਚ ਕੀ ਕਰ ਲਿਆ? ਤੂੰ ਆਪ ਹਾਰ ਕੇ ਬਹਿ ਗਿਆ ਇੱਕ ਮੁੱਖ ਮੰਤਰੀ।
ਬਿੱਟੂ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਵਰਕਰ ਲਗਾਤਾਰ ਪਾਰਟੀ ਛੱਡ ਰਹੇ ਨੇ, ਦੂਜੀਆਂ ਪਾਰਟੀਆਂ ਜਾ ਰਹੇ ਨੇ? ਕੀ ਲੱਗਦਾ ਕਿ ਦਿੱਲੀ ਦੀ ਜਿਹੜੀ ਸਿਆਸਤ ਹੈ, ਜਿਹੜੀ ਉੱਥੇ ਬਹਿੰਦੀ ਹੁੰਦੀ, ਇੱਥੇ ਆ ਰਹੀ ਦੁਬਾਰਾ ਪੰਜਾਬ 'ਚ?
ਇਹਨਾਂ ਦੀ ਆਮ ਆਦਮੀ ਦੀ ਦੇਖੋ, ਆਮ ਆਦਮੀ ਦਾ ਤਾਂ ਦੇਖੋ ਤੁਸੀਂ ਲੀਡਰਾਂ ਦੀ ਗੱਲ ਛੱਡੋ, ਲੀਡਰਾਂ ਦੇ ਪੱਲੇ ਜਿਹੜਾ ਹੁੰਦਾ ਨਾ ਹੁੰਦਾ ਉਹ ਅਲੱਗ ਗੱਲ ਆ, ਕੋਈ ਵੀ ਲੀਡਰ ਹੋਵੇ, ਪੱਲੇ ਤਾਂ ਵੋਟਰ ਦੇ ਆ।
ਹਾਂਜੀ।
ਵੋਟ ਪੱਲੇ ਤਾਂ ਆਮ ਆਦਮੀ ਜਿਹੜੀ ਜਿਹਨੇ ਵੋਟ ਪਾਉਣੀ ਆ ਉਹਦੇ ਪੱਲੇ ਆ, ਉਹ ਦਿਖਾਊਗਾ ਕੀ ਕਰਨਾ ਏ। ਦੂਜੀ ਗੱਲ, ਤੁਸੀਂ ਇਹ ਜਿਹੜਾ ਆਮ ਆਦਮੀ ਕਰਦੇ ਆ ਨਾ, ਇਹਨਾਂ ਦਾ ਹਾਲ ਤੁਸੀਂ ਦੇਖਿਆ ਨਾ ਕਿਸ ਤਰੀਕੇ ਨਾਲ ਜਿਹੜੀਆਂ ਇਹਨਾਂ ਨੇ ਤਰੀਕਾਂ ਦਿੱਤੀਆਂ ਸੀ ਨਸ਼ੇ ਵਿਰੁੱਧ। ਅੱਜ ਮੈਂ ਰੇਲਵੇ ਸਟੇਸ਼ਨ ਤੇ ਉਤਰਿਆ ਟ੍ਰੇਨ ਚੋਂ, ਸਟੈਪ ਨਹੀਂ ਰੱਖਿਆ ਮੈਂ, ਤੇ ਇੱਕ ਦੂਰੋਂ ਮਾਂ ਭੱਜੀ ਆਈ। ਅੱਜ ਤੁਸੀਂ ਉਹ ਵੀਡੀਓ ਦੇਖਿਓ, ਮੈਂ ਤੁਹਾਨੂੰ ਭੇਜੂੰਗਾ। ਉਹ ਮਾਂ ਕਹਿੰਦੀ ਵੀ ਮੈਨੂੰ ਮੇਰੇ ਅੱਜ ਜਿਉਣ ਲਈ ਮੇਰਾ ਕੋਈ ਸਹਾਰਾ ਨਹੀਂ, ਮੇਰਾ ਪੁੱਤ ਜਿਹੜਾ ਉਹਨੂੰ ਪਤਾ ਲੱਗ ਗਿਆ ਕਿਉਂਕਿ ਇੱਥੇ ਸਿਕਿਉਰਿਟੀ ਲੱਗੀ ਸੀ ਵੀ ਇੱਥੇ ਕੌਣ ਆ ਰਿਹਾ। ਇੱਕ ਮੇਰਾ ਜਿਹੜਾ ਪੁੱਤ ਸੀ ਉਹ ਨਸ਼ੇ ਨੇ ਖਾ ਲਿਆ ਤੇ ਅੱਜ ਵੀ ਉਹ ਨਸ਼ਾ
ਆ ਗਈ ਵੀਡੀਓ ਦਿਖਾ ਦਿਓ ਜੀ, ਵੀਡੀਓ।
ਆ ਵੀਡੀਓ ਚੱਲ ਰਹੀ ਆ,
ਬਿੱਟੂ ਜੀ ਇੱਧਰ ਵੀ ਦਿਖਾ ਦਿਓ।
ਇੱਧਰ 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 ਬਿੱਟੂ ਜੀ, ਇੱਧਰ ਇੱਧਰ ਕਲੋਜ਼ ਬਿੱਟੂ ਜੀ, ਇੱਧਰ ਬਿੱਟੂ ਜੀ, ਬਿੱਟੂ ਜੀ।
ਬਿੱਟੂ ਜੀ ਇੱਧਰ ਇੱਧਰ। ਫੋਨ ਆ ਗਿਆ, ਫੋਨ ਆ ਗਿਆ ਬਿੱਟੂ ਜੀ।
ਇਹ ਵੀਡੀਓ ਤੁਹਾਨੂੰ ਸਾਰਿਆਂ ਕੋਲ ਆ ਇਹਨਾਂ ਦੀ ਸੱਚਾਈ ਆ। ਦੂਜੀ ਗੱਲ, ਆਉਣ ਵਾਲੇ ਦਿਨਾਂ 'ਚ ਜਿਹੜੇ ਇਹਨਾਂ ਦੀ ਅਫਸਰ, ਮੈਂ ਤੁਹਾਡੇ ਚੈਨਲ ਤੇ ਇੱਕ ਚੈਨਲ ਇਹਨਾਂ ਨੂੰ ਸਭ ਨੂੰ ਕਹਿਣਾ ਚਾਹੁੰਦਾ, ਚਾਹੇ ਪੁਲਿਸ ਹੋਵੇ ਚਾਹੇ ਸਿਵਲ ਐਡਮਿਨਿਸਟ੍ਰੇਸ਼ਨ ਹੋਵੇ, ਜੇ ਕੋਈ ਇਹਨਾਂ ਦਾ ਹੱਥ ਠੋਕਾ ਬਣਿਆ ਫੇਰ ਨਾ ਕਿਹੋ ਵੀ ਸਾਡੀ ਸ਼ਿਕਾਇਤ ਇਲੈਕਸ਼ਨ ਕਮਿਸ਼ਨ 'ਚ ਹੋ ਗਈ, ਸਾਡੀ ਕਿਤੇ ਸ਼ਿਕਾਇਤ ਹੋਰ ਹੋ ਗਈ। ਤੇ IPS IAS officer ਖਾਸ ਤੌਰ ਤੇ ਸੁਣ ਲੈਣ, ਤੁਹਾਡੀ ਜਿਹੜੀ ਚਾਬੀ ਆ ਉਹ ਤੁਹਾਨੂੰ ਵੀ ਪਤਾ ਕਿੱਥੇ ਆ। ਇਸ ਕਰਕੇ ਬਿਲਕੁਲ ਵੀ ਇਹ ਦਿੱਲੀ ਵਾਲਿਆਂ ਦੇ ਪਿੱਛੇ ਇਹ ਮੁੜ ਕੇ ਕੋਈ ਨਹੀਂ ਕਿਸੇ ਨੇ ਖੜਨਾ, ਇਹਨਾਂ ਦੇ ਮਗਰ ਲੱਗ ਕੇ ਕੋਈ ਕਿਤੇ ਇਹਨਾਂ ਦੀ ਮਦਦ ਕਰਨ ਲੱਗ ਜਾਓ ਤੇ ਇਸ ਕਰਕੇ ਮੁੜ ਕੇ ਹੱਥ ਲਾ ਲਾ ਦੇਖੋਗੇ।
ਸਰ, 31 ਮਈ ਟਾਈਮਲਾਈਨ ਦਿੱਤੀ ਸੀ, 31 ਮਈ ਲਾਸਟ।
ਆਖਰੀ ਨਹੀਂ, ਜਿੰਨੇ ਮਰਜ਼ੀ ਕਰੋ
ਸਰ, 31 ਮਈ ਤਰੀਕ ਦਿੱਤੀ ਸੀ, 31 ਮਈ ਤੱਕ ਕਹਿੰਦੇ ਨਸ਼ਾ ਖਤਮ ਹੋ ਜਾਏਗਾ। 31 ਮਈ ਵੀ ਨਿਕਲ ਗਈ, ਹੁਣ ਲਾਸਟ।
ਯਾਰ, ਉਹਦੇ ਵਿੱਚ ਅਸੀਂ ਨਾਲ ਆ। ਅਸੀਂ ਤਾਂ ਕਹਿੰਦੇ 31 ਜਿਹੜੀ,
ਸਰ ਬਿੱਟੂ ਜੀ।
ਮੈਂ ਤਾਂ ਇਹ ਕਹਿਣਾ ਵੀ ਜੇ ਨਸ਼ਾ ਏ ਉਹ ਅਸੀਂ ਤਾਂ ਕਹਿੰਦੇ ਆ ਵੀ ਕਈ 31 ਤੋਂ ਪਹਿਲਾਂ ਖਤਮ ਹੋ ਜਾਂਦਾ, ਅਸੀਂ ਉਸ ਨਾਲ ਨਸ਼ਾ ਖਤਮ ਕਰਨ ਦੇ ਵਿੱਚ, ਪਰ ਉਹ ਖਤਮ ਕਰਨ ਦੇ ਵਿੱਚ ਆ ਜਿਵੇਂ ਜਾਲੀ ਇਹਨਾਂ ਦਾ ਚੀਮਾ ਪ੍ਰੈਸ ਕਾਨਫਰੰਸ ਕਰ ਰਿਹਾ ਸੀ, ਉਹ ਹੋਰ ਹੀ ਕੁਝ ਦੱਸੀ ਜਾਂਦਾ, ਮੰਤਰੀ ਕੁਝ ਹੋਰ ਦੱਸੀ ਜਾਂਦਾ, ਸਪੋਕਸਪਰਸਨ ਉਹਨਾਂ ਦਾ ਹੋਰ ਦੱਸੀ ਜਾਂਦਾ। ਇਥਨੌਲ ਦੇ ਨਾਲ ਸ਼ਰਾਬ ਨਹੀਂ ਬਣਦੀ। ਇਥਨੌਲ ਇਸ ਲਈ ਆਉਂਦਾ ਹੈ ਵੀ ਉਹ ਜਿਹੜਾ ਡੀਜ਼ਲ ਪੈਟਰੋਲ ਆ ਉਹਦੇ ਵਿੱਚ ਉਹਦੇ ਨਾਲ ਉਹਦੀ ਮਾਤਰਾ ਮਿਲਾਈ ਜਾਂਦੀ ਆ, ਇਹ ਸਰਕਾਰ ਵੱਲੋਂ ਮਨਜ਼ੂਰ ਆ ਤੇ ਇਸ ਕਰਕੇ ਚਲੋ ਉਹਦੀ ਵੀ ਇਨਕੁਆਇਰੀ ਹੋ ਜੂ। ਮੈਂ ਇੱਕ ਹੋਰ ਸਵਾਲ ਪੁੱਛਣਾ ਚਾਹੁੰਦਾ, ਮੈਨੂੰ ਦੁੱਖ ਵੀ ਆ, ਮੈਂ ਇਹ ਦੁੱਖ ਨਾਲ ਕਹਿਣਾ ਕਿਉਂਕਿ ਮੇਰੇ ਵੀ ਦੋਸਤ ਸੀ, ਮੇਰੇ ਵੀ ਪ੍ਰਧਾਨ ਸੀ ਗੁਰਪ੍ਰੀਤ ਗੋਗੀ ਜੀ। ਸਭ ਤੋਂ ਅਹਿਮ ਸਵਾਲ ਉਹ ਆ ਜਿਨ੍ਹਾਂ ਦੀ ਡੈਥ ਕਰਕੇ, ਜਿਨ੍ਹਾਂ ਦੀ ਬਹੁਤ ਹੀ ਅਣਹੋਣੀ ਜਿਹੜੀ ਗੱਲ ਹੋਈ, ਉਹਨਾਂ ਦੀ ਡੈਥ ਹੋਈ, ਮੌਤ ਹੋਈ, ਜਿਹਦੇ ਕਰਕੇ ਅੱਜ ਬਾਈ ਇਲੈਕਸ਼ਨ ਹੋ ਰਹੀ ਆ। ਇਹਨਾਂ ਨੂੰ ਕਾਹਦਾ ਚਾਅ ਚੜ੍ਹਿਆ ਜੀ? ਆਮ ਆਦਮੀ ਵਾਲਿਆਂ ਨੂੰ ਪੁੱਛੇ, ਤੁਹਾਡਾ ਇੱਕ MLA ਜਿਹੜਾ ਐਡਾ ਚੰਗਾ MLA ਸੀ, ਉਹ MLA ਉਹਦੀ ਡੈਥ ਹੋ ਗਈ ਉਹ ਹਾਲਾਤਾਂ 'ਚ, ਤੁਹਾਨੂੰ ਚਾਅ ਚੜ੍ਹਿਆ ਉਰੇ MP ਬਣਨ ਦਾ? ਤੁਹਾਨੂੰ ਚਾਅ ਚੜ੍ਹਿਆ MLA ਬਣਨ ਦਾ? ਤੁਸੀਂ ਬਿਲਕੁਲ ਉਹਨਾਂ ਦੀ ਧਰਮ ਪਤਨੀ ਸਤਿਕਾਰਯੋਗ, ਮੈਂ ਉਹਨਾਂ ਦੀ ਇਜਾਜ਼ਤ ਤੋਂ ਬਗੈਰ ਬੋਲ ਰਿਹਾ, ਮੈਂ ਮਾਫੀ ਵੀ ਚਾਹੁੰਦਾ ਆਪਣੀ ਭੈਣ ਤੋਂ, ਆਪਣੇ ਜਿਹੜਾ ਛੋਟਾ ਸਾਡਾ ਬੱਚਾ ਹੈ, ਉਹਨਾਂ ਦਾ ਬੇਟਾ, ਉਹਨਾਂ ਦੀ ਬੇਟੀ, ਮੈਂ ਉਹਨਾਂ ਤੋਂ ਮਾਫੀ ਮੰਗ ਕੇ ਗੱਲ, ਮੇਰੇ ਕੋਲ ਕੋਈ ਅਧਿਕਾਰ ਨਹੀਂਗਾ, ਪਰ ਮੈਂ ਜੋ ਹਾਲਾਤ ਦੇਖੇ ਆ, ਇਹ ਉਹਨਾਂ ਨੂੰ ਕਿਸੇ ਨੇ ਪੁੱਛਿਆ ਤੱਕ ਨਹੀਂ, ਉਹਨਾਂ ਨੂੰ ਕਿਸੇ ਦੇ ਕੋਲ ਗਿਆ ਕੋਈ ਨਹੀਂ। ਜਦੋਂ ਦੇਖਿਆ ਵੀ ਹੁਣ ਸਾਡੀਆਂ ਵੋਟਾਂ ਜਿਹੜੀਆਂ ਉਹ ਜਾਂਦੀਆਂ ਲੱਗਦੀਆਂ, ਤਾਂ ਉਹਨਾਂ ਨੂੰ ਚੇਅਰਮੈਨ ਦੀ ਚਿੱਠੀ ਇਹ ਕੈਂਡੀਡੇਟ ਆ ਜਿਹੜਾ ਫੜਾਉਣ ਗਿਆ ਚੇਅਰਮੈਨ ਨੂੰ, ਉਹਨਾਂ ਨੇ ਸਿਰ 'ਚ ਮਾਰਨੀ ਹੈ ਚੇਅਰਮੈਨ ਨੇ, ਜਿਨ੍ਹਾਂ ਦਾ ਸਭ ਕੁਝ ਸਾਈਨ ਚਲਾ ਗਿਆ ਸਿਰ ਤੋਂ। ਇਸ ਕਰਕੇ ਇਹਨਾਂ ਦਾ ਬਿਹੇਵੀਅਰ ਜੋ ਗੁਰਪ੍ਰੀਤ ਗੋਗੀ ਜੀ ਦੇ ਪਰਿਵਾਰ ਵੱਲ, ਜੋ ਇਹਨਾਂ ਦਾ ਨਜ਼ਰੀਆ ਉਹਨਾਂ ਦੇ ਪਰਿਵਾਰ ਵੱਲ ਆ, ਇੱਥੋਂ ਹੀ ਵੋਟਰ ਨੂੰ ਸਮਝ ਆਉਣਾ ਚਾਹੀਦਾ, ਇੱਥੇ ਹੀ ਆਮ ਆਦਮੀ ਦੇ ਵਲੰਟੀਅਰਾਂ ਨੂੰ ਸਮਝ ਆਉਣਾ ਚਾਹੀਦਾ ਵੀ ਕਿਸੇ ਨੂੰ ਇਹ ਪੁੱਛਣ ਵਾਲੇ ਨਹੀਂ, ਇਹ ਕਿਸੇ ਨੂੰ ਪੁੱਛਣ ਵਾਲੇ ਨਹੀਂ।
ਮੌਜੂਦਾ ਕਾਉਂਸਲਰ ਤਾਂ ਛੱਡ ਕੇ ਚਲਾ ਗਿਆ ਜੀ।
ਹਜੇ ਤਾਂ ਹੋਰ ਕੁਝ ਬਹੁਤ ਹੋਣਾ। ਮੈਂ ਤਾਂ ਤੁਹਾਨੂੰ ਕਹਿਣਾ ਵੀ ਹਜੇ ਸਰਕਾਰ ਆ, ਅੰਦਰ ਖਾਤੇ ਲੋਕਾਂ ਨੇ ਵੱਧ ਆਪਰੇਸ਼ਨ ਕਰਨਾ ਏ। ਇਹ ਚੀਰਾ ਦਿੱਤਾ ਜਾਣਾ, ਪਤਾ ਨਹੀਂ ਲੱਗਣਾ ਕਿੱਥੇ ਦਿੱਤਾ ਗਿਆ। ਇਹ ਇੱਕ ਬੀਜੇਪੀ ਦੇ ਵਰਕਰ ਨੂੰ ਟਿਕਟ ਮਿਲੀ ਆ, ਇਹ ਮੌਕਾ ਨਾ ਗਵਾ ਦਿਓ। ਮੈਂ ਇੰਨਾ ਕਹਿਣਾ ਵੀ ਘਰ ਘਰ ਆਪਣੇ, ਅੱਜ ਕੱਲ੍ਹ ਤਾਂ ਆਉਣ ਦੀ ਵੀ ਲੋੜ ਨਹੀਂ, ਇੱਕ ਟੈਲੀਫੋਨ ਹੀ ਕਰਨਾ, ਇੱਕ ਮੈਸੇਜ ਆਪਣੇ ਰਿਸ਼ਤੇਦਾਰ ਨਾਲ ਗੱਲ ਕਰਨੀ ਆ ਵੀ ਮੋਦੀ ਜੀ ਜਿਹੜਾ ਦਿਨ ਰਾਤ ਦੇਸ਼ ਲਈ ਲੱਗੇ ਆ, ਆਪਾਂ ਆਪਰੇਸ਼ਨ ਸੰਦੂਰ ਹੋਇਆ ਉਹਦੇ ਲਈ ਉਹ ਸ਼ੁਕਰੀਆ ਉਹਨਾਂ ਦਾ ਕਰਕੇ ਇੱਕ ਵੋਟ ਪਾ ਦਈਏ। ਦੇਸ਼ ਨੂੰ ਅੱਗੇ ਕਦੇ ਵੀ 300 ਕਿਲੋਮੀਟਰ ਜਾ ਕੇ ਠੋਕਿਆ ਸੀ ਕਿਸੇ ਨੇ? ਤੇ ਤੀਜੀ ਗੱਲ ਮੈਂ ਕਹਿਣਾ, ਇੱਕ ਅਖੀਰਲੀ ਗੱਲ ਮੈਂ ਕਹਿਣੀ ਚਾਹੁੰਦਾ, ਅੱਜ ਸ਼ਰਮ ਆਉਂਦੀ ਹੈ ਐਸੀ ਕਾਂਗਰਸੀ ਤੇ, ਅੱਜ ਸ਼ਰਮ ਆਉਂਦੀ ਹੈ ਐਸੇ ਕਾਂਗਰਸ ਦੇ ਪ੍ਰਧਾਨ ਲੀਡਰ ਐਸੇ ਨੇ। ਅਰੇ ਬਈ, ਜਿਨ੍ਹਾਂ ਦੇ ਇੱਕ ਪੰਜਾਬੀ, ਇੱਕ ਪੱਗ ਵਾਲਾ, ਇੱਕ ਪੰਜਾਬੀ ਪਹਿਲਾਂ ਪ੍ਰਧਾਨ ਮੰਤਰੀ ਦੇਸ਼ ਦੇ ਰਹੇ ਹੁਣ 10 ਸਾਲ, ਉਦੋਂ ਪਹਿਲਾਂ ਕਾਂਗਰਸ ਪਾਰਟੀ ਦੀ ਸਰਕਾਰ 'ਚ ਫਾਈਨਾਂਸ ਮਿਨਿਸਟਰ ਰਹੇ ਹੁਣ ਨਰਸਿਮਹਾ ਰਾਓ ਦੀ ਸਰਕਾਰ 'ਚ, ਉਦੋਂ ਬਾਅਦ ਉਹਨਾਂ ਦੀ ਯਾਰ ਪਹਿਲਾਂ ਇਹ ਐਸਜੀਪੀਸੀ ਦੇ ਪ੍ਰਧਾਨ ਨੂੰ ਵੀ ਮੈਂ ਪੁੱਛਣਾ ਚਾਹੁੰਦਾ, ਧਾਮੀ ਸਾਹਿਬ ਨੂੰ, ਵੀ ਤੁਹਾਨੂੰ ਕਿਹਨੇ ਕਿਹਾ ਸੀ, ਤੁਹਾਨੂੰ ਕਿਹਨੇ ਕਿਹਾ ਸੀ ਉਹਨਾਂ ਦੀ ਤਸਵੀਰ ਲਾਓ ਜੀ? ਇੱਕ ਜੇਲ੍ਹ ਚੋਂ ਜਿਹੜਾ ਸਭ ਤੋਂ ਵੱਡਾ ਹਥਿਆਰਾ, ਮੈਂ ਇਹ ਨਹੀਂ ਕਰ ਰਿਹਾ ਵੀ ਉਹਦੀ ਉਹ ਮੈਂ ਫੈਸਲਾ ਅਸੀਂ ਕਰ ਚੁੱਕੇ ਹਾਂ ਵੀ ਜਦੋਂ ਵੀ ਸਰਕਾਰ ਜਾਂ ਕੋਈ ਵੀ ਕੋਰਟ ਚਾਹੂਗਾ ਵੀ ਉਹਨਾਂ ਨੂੰ ਛੱਡਣਾ ਹੈ ਬੰਦੀ ਸਿੱਖਾਂ ਨੂੰ, ਉਹਨਾਂ ਨੂੰ ਕਦੇ ਵੀ ਉਹ ਛੱਡ ਸਕਦੇ ਆ। ਪਰ ਇਹੋ ਜਿਹਾ ਅਕਾਲੀ ਦਲ, ਇਹੋ ਜਿਹੀ ਐਸਜੀਪੀਸੀ ਵੀ ਇੱਕ ਡਾਕਟਰ ਮਨਮੋਹਨ ਸਿੰਘ, ਇੱਕ ਡਾਕਟਰ ਮਨਮੋਹਨ ਸਿੰਘ ਜਦੋਂ ਉਹਨਾਂ ਦੀ ਫੋਟੋ ਲਾਉਣ ਦੀ ਗੱਲ ਆਈ, ਇੱਕ ਅੱਤਵਾਦੀ ਦੀ ਜੇਲ੍ਹ ਚੋਂ ਚਿੱਠੀ ਆਉਂਦੀ, ਇੱਕ ਕਾਤਲ ਦੀ ਜੇਲ੍ਹ ਚੋਂ ਚਿੱਠੀ ਆਉਂਦੀ ਆ। ਅਸੀਂ ਕੀ ਆਪਣੀ ਪੀੜ੍ਹੀਆਂ ਨੂੰ ਸਿੱਖਾਂ ਨੂੰ ਦੱਸਣਾ ਚਾਹੁੰਦੇ ਆ, ਕੀ ਆਪਣੇ ਬੱਚਿਆਂ ਨੂੰ ਦੱਸਣਾ ਚਾਹੁੰਦੇ ਆ ਵੀ ਮਨਮੋਹਨ ਸਿੰਘ ਜੀ ਇੱਕ ਅੱਤਵਾਦੀ ਰਾਜੋਆਣਾ ਜਾਂ ਉਹਦੀ ਭੈਣ ਚਿੱਠੀ ਲੈ ਕੇ ਜਾਂਦੀ ਆ ਤਾਂ ਅਸੀਂ ਉਹਨਾਂ ਦੇ ਫੋਟੋ ਲਾਉਣੋਂ ਬੰਦ ਕਰਤੀ। ਇੱਕ ਕਾਂਗਰਸੀਆ ਨਹੀਂ ਬੋਲਿਆ, ਇੱਕ ਕਾਂਗਰਸੀਆ। ਅੱਜ ਸ਼ਰਮ ਆਉਂਦੀ ਹੈ ਐਸੇ ਕਾਂਗਰਸੀਆਂ ਤੇ ਵੀ ਜਿਹੜੇ ਆਪਣੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਜਿਨ੍ਹਾਂ ਨੂੰ ਇੱਕ ਬੜਾ ਲਰਨਡ, ਬੜਾ ਟੌਪ ਦਾ ਪ੍ਰਧਾਨ ਮੰਤਰੀ ਕਿਹਾ ਜਾਂਦਾ, ਇੱਕ ਇਹਨਾਂ ਚੋਂ ਡਰਦਿਆਂ ਤੋਂ ਆਵਾਜ਼ ਨਹੀਂ ਨਿਕਲੀ। ਇਹ ਐਡੇ ਡਰਪੋਕ ਨੇ, ਐਡੇ ਕਾਇਰ ਨੇ ਕਾਂਗਰਸੀ। ਇਸ ਕਰਕੇ ਇਹਨਾਂ ਨੂੰ ਵੋਟ ਆਪਣੇ ਆਪ ਲੋਕ, ਇੱਕ ਪਾਸੇ ਸਾਡੇ ਮੋਦੀ ਜੀ, ਇੱਕ ਪਾਸੇ ਸਾਡੇ ਅਮਿਤ ਸ਼ਾਹ ਜੀ, ਨੱਡਾ ਜੀ, ਉਹ ਲੀਡਰ ਨੇ, ਤੇ ਇੱਕ ਪਾਸੇ ਇਹ ਜਿਹੜੇ ਆਪਣੇ ਪ੍ਰਧਾਨ ਮੰਤਰੀ ਨਾਲ ਨਹੀਂ ਖੜਦੇ, ਆਪਣੇ ਜਿਹੜਾ ਸੂਬੇ ਦਾ ਪ੍ਰਧਾਨ ਆ ਉਹਦੀ ਥਾਂ ਥਾਂ ਇੱਜ਼ਤ ਰੁਲਦੀ ਆ। ਇਸ ਕਰਕੇ ਇਹਨਾਂ ਨੂੰ ਵੋਟ ਆਪਾਂ ਪਾਉਣੀ ਆ। ਦੂਜੇ ਦਿੱਲੀ ਵਾਲਿਆਂ ਨੂੰ ਭਾਈ ਜੇ ਫੜਾਉਣੀ ਆ ਉਹ ਤੁਹਾਡੀ ਮਰਜ਼ੀ ਆ, ਜੇ ਰਾਜ ਸਭਾ ਵੀ ਉਹਨੂੰ ਫੜਾਉਣੀ ਆ, ਉਹਨੂੰ ਤਾਂ ਲੰਬਾ ਪਾਈ ਲਿਆ ਮਾਨ ਨੂੰ। ਤੇ ਇਸ ਕਰਕੇ ਜੇ ਕੇਜਰੀਵਾਲ ਹੁਣੀ ਜਿਹੜੇ ਕੱਢੇ ਹੋਏ, ਹਾਰੇ ਹੋਏ, ਵੱਢੇ ਹੋਏ, ਟੁੱਕੇ ਹੋਏ, ਜ਼ਖਮੀ ਉਹ ਇੱਥੇ ਆ ਕੇ ਉਹਨਾਂ ਨੂੰ ਆਪਾਂ ਆਕਸੀਜਨ ਦੇਣੀ ਆ, ਫਿਰ ਭਾਈ ਆਪਣੀ ਮਰਜ਼ੀ ਆ, ਫਿਰ ਤਾਂ ਫਿਰ ਆਪਾਂ ਕਰੀ ਕੁਛ ਨਹੀਂ ਸਕਦੇ।
ਪਰ ਉਹ ਕਹਿੰਦੇ ਮੁਕਾਬਲਾ ਦੋ ਹੀ ਪਾਰਟੀ 'ਚ ਹੈ, ਇੱਕ ਬੀਜੇਪੀ, ਉਹ ਇੱਕ ਕਾਂਗਰਸ ਤੇ ਇੱਕ ਆਮ ਆਦਮੀ ਪਾਰਟੀ।
ਬਸ ਤੁਹਾਡੇ ਮੂੰਹ ਚੋਂ ਬੀਜੇਪੀ ਨਿਕਲ ਗਈ, ਠੀਕ ਆ।